ਜਿਸ ਦਿਨ ਦੂਜਾ ਦਿਨ ਆਇਆ, ਮੇਰੇ ਵਿਆਹ ਵਾਲੀ ਸੁਹਾਗਰਾਤ ਸੀ ਜਿਸ ਦਿਨ, ਮਤਲਬ ਕਿ ਮੈਂ ਅੱਜ ਤੱਕ ਇਹ ਗੱਲਾਂ ਨਹੀਂ ਕਹੀਆਂ ਹੈਗੀਆਂ। ਮਤਲਬ ਉਸ ਦਿਨ ਉਹਨੇ ਮੈਨੂੰ ਬੰਦੇ ਨੂੰ ਇਦਾਂ ਦਾ ਨੋਚਿਆ ਸੀ ਉਹਨੇ, ਜਿੱਦਾਂ ਕਿ ਇੱਕ ਜਾਨਵਰ ਨੋਚਦਾ ਆ। ਮਤਲਬ ਕਿ ਮੈਨੂੰ ਦੱਸਦਿਆਂ ਵੀ ਇਸ ਟਾਈਮ ਹੁਣ ਤੇ ਕੁੜੀਆਂ ਨੂੰ ਉਹ ਨਹੀਂ ਨਾ ਹੈਗਾ ਵੀ, ਮਤਲਬ ਕਿ ਸ਼ਰਮ ਆਉਂਦੀ ਆ ਕਿ ਮੇਰੇ ਘਰ ਵਾਲੇ ਨੇ ਮੈਨੂੰ ਇਦਾਂ ਨੋਚਿਆ ਸੀ ਨਾ ਕਿ ਮੈਂ ਆਪਣੇ ਘਰਦਿਆਂ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਸੀ ਹੈਗੀ। ਕਿ ਇੰਨਾ ਉਹ ਨਸ਼ੇ ਦੇ ਵਿੱਚ ਧੁੱਤ, ਇੰਨਾ ਉਹ ਸ਼ਰਾਬੀ, ਪਰ ਉਹਨੂੰ ਆਪਣੇ ਆਪ ਦੀ ਸੁਰਤ ਨਹੀਂ ਸੀ। ਤੇ ਮੈਂ ਉਸ ਵੇਲੇ ਆਪਣੀ ਕਿਸਮਤ ਨੂੰ ਰੋਂਦੀ ਸੀ ਕਿ ਮੈਨੂੰ ਕਿੱਥੇ ਸੁੱਟਿਆ ਤੇ ਮੇਰੇ ਸੁੱਟਣ ਵਾਲਾ ਕੌਣ? ਮੇਰੀ ਭੈਣ। ਅੱਜ ਉਹ ਗੱਲਾਂ ਇਹ ਕਹਿੰਦੇ ਨੇ ਕਿ ਤੂੰ ਇਹ ਗੱਲਾਂ ਕਿਉਂ ਕਰਨੀ ਆ? ਮੈਂ ਜਦੋਂ ਉਹ ਚੀਜ਼ਾਂ, ਲੋਕੀ ਕਹਿੰਦੇ ਨੇ ਭੁੱਲ ਜਾ, ਪਰ ਜਿਹਦੇ ਨਾਲ ਬੀਤੀਆਂ ਹੋਣ ਨਾ, ਉਹਨੂੰ ਭੁੱਲਦੀਆਂ ਨਹੀਂ, ਉਹਨੂੰ ਕਦੇ ਨਹੀਂ ਭੁੱਲਦੀਆਂ। ਅੱਜ ਦੇ ਟਾਈਮਾਂ ਦੇ ਵਿੱਚ ਤੇ ਕਹਿ ਦਿੰਦੀਆਂ ਨੇ ਨਾ, 1 ਮਿੰਟ ਲਾਉਂਦੀਆਂ ਨੇ ਤਲਾਕ ਲੈਣ ਲੱਗੇ। ਤੇ ਸਾਡੇ ਸਮੇਂ 'ਚ ਤਲਾਕ ਨੂੰ ਕੀ ਕਹਿੰਦੇ ਹੁੰਦੇ ਸੀ? ਬਹੁਤ ਵੱਡਾ ਮਿਹਣਾ, ਬਦਨਾਮੀ, ਕਿ ਇਹ ਚੰਗੇ ਘਰ ਦੀ ਨਹੀਂ ਜੰਮੀ ਹੈਗੀ। ਤਲਾਕ ਦਾ ਨਾਂ ਲੈਣ ਲੱਗਿਆਂ ਵੀ ਕਹਿੰਦੇ ਸਾਨੂੰ ਸ਼ਰਮ ਆਉਂਦੀ ਏ, ਇਹ ਖਾਨਦਾਨੀ ਧੀਆਂ ਦਾ ਕੰਮ ਨਹੀਂ ਹੈਗਾ ਨਾ। ਪਰ ਮੈਨੂੰ ਜਦੋਂ ਮੰਨ ਲਓ ਕਿ ਸੱਤਵੇਂ ਦਿਨ ਮੈਨੂੰ ਲੈਣ ਆਏ ਆ, ਮੇਰਾ ਮਤਲਬ ਜ਼ਖਮ ਹੋਏ ਜਿੱਦਾਂ, ਤੇ ਮੈਂ ਆਪਣੀਆਂ ਭਰਜਾਈਆਂ ਨੂੰ ਨਹੀਂ ਦੱਸ ਸਕੀ ਕਿ ਮੇਰੇ ਨਾਲ ਇਦਾਂ ਹੋਈ ਆ। ਜੇ ਮੇਰੀ ਭੈਣ ਪਿੰਡ ਚੋਂ ਆਈ, ਉਹਨੂੰ ਮੈਂ ਦੱਸਿਆ ਤਾਂ ਕਹਿੰਦੀ ਲੈ ਫੇਰ ਕੀ ਹੋਇਆ? ਮਤਲਬ ਕਿ ਇੱਕ ਜਾਨਵਰ ਦੇ ਲੜ ਲੱਗਣਾ ਇਨਸਾਨ ਨੇ, ਇੱਕ ਬੱਚੇ ਨੇ, ਹੋਰ ਤੇ ਕੀ ਬੀਤਦੀ ਹੈ।